Punjab Diary ਦੇ ਨਾਲ ਜੁੜੇ ਰਹੋ।
ਇੱਥੇ ਮੈਨੂੰ ਗਿਆਰਾਂ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਗਿਆਰਾਂ ਸਾਲ ਦੇ ਵਿੱਚ ਦੋ ਟਰਮ ਐਮਪੀ ਦੀਆਂ ਇਲੈਕਸ਼ਨ ਹੋਈਆਂ, ਤੀਜੀ ਟਰਮ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ। ਪਹਿਲਾਂ ਪ੍ਰੋਫੈਸਰ ਸਾਧੂ ਸਿੰਘ ਐਮਐਲਏ ਐਮਪੀ ਬਣੇ ਸੀ ਇੱਥੋਂ। ਪ੍ਰੋਫੈਸਰ ਸਾਧੂ ਜੀ ਸਾਡੇ ਵਿਚਕਾਰ ਆਏ ਸੀ, ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ ਵੀ ਅਸੀਂ ਪੰਜ ਲੱਖ ਰੁਪਈਆ ਬਾਰ ਐਸੋਸੀਏਸ਼ਨ ਨੂੰ ਦੇਵਾਂਗੇ। ਉਹਨਾਂ ਦੀ ਖੁੱਲ੍ਹ ਕੇ ਬਾਰ ਐਸੋਸੀਏਸ਼ਨ ਨੇ ਸਪੋਰਟ ਕੀਤੀ, ਪਰ ਅੱਜ ਤੱਕ ਉਹ ਪੰਜ ਲੱਖ ਰੁਪਈਆ ਸਾਡੇ ਕੋਲ ਨਹੀਂ ਆਇਆ।
ਜਿਹੜੇ ਬੰਦੇ ਦਾਤੀਆਂ ਬਣਾਉਣ ਵਾਲੇ ਸੀ, ਖੁਰਪੇ ਬਣਾਉਣ ਵਾਲੇ ਸੀ, ਕਹੀਆਂ ਬਣਾਉਣ ਵਾਲੇ ਸੀ, ਅੱਜ ਉਹ ਬੰਦੇ ਕੰਬਾਈਨਾਂ ਬਣਾ ਰਹੇ ਆ, ਟਰੈਕਟਰ ਬਣਾ ਰਹੇ ਆ, ਵੱਡੀਆਂ ਵੱਡੀਆਂ ਫੈਕਟਰੀਆਂ ਬਣਾ ਲਈਆਂ। ਉਹਨਾਂ ਦਾ ਕੀ ਕਾਰਨ ਸੀ? ਉਹਨਾਂ ਕੋਲੇ ਹੱਥਾਂ ਦੀ ਮਿਹਨਤ ਸੀ, ਹੱਥਾਂ ਦਾ ਹੁਨਰ ਸੀ। ਔਰ ਇਹੋ ਜਿਹੇ ਸਕਿੱਲ ਪੈਦਾ ਕਰਾਂਗੇ ਬੱਚਿਆਂ ਦੇ ਵਿੱਚ ਕਿ ਉਹ ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ ਪੰਜ, ਸੱਤ, ਦਸ, ਵੀਹ ਬੰਦਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਨ।
ਮੈਨੂੰ ਲੱਗਦਾ ਤਕਰੀਬਨ ਸਵਾ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਪਰ ਮੈਨੂੰ ਨਹੀਂ ਲੱਗਦਾ ਇੱਕ ਰੁਪਈਆ ਵੀ ਆਪਣੀ ਬਾਰ ਐਸੋਸੀਏਸ਼ਨ ਨੂੰ ਆਇਆ। ਇਹ ਸਾਡੇ ਸਾਡੇ ਦਿਲ ਦੀਆਂ ਗੱਲਾਂ ਜੀ, ਤੁਹਾਡਾ ਸਤਿਕਾਰ ਆ, ਤੁਹਾਡੇ ਨੁਮਾਇੰਦੇ ਤੁਹਾਡੇ ਨਾਲ ਆਏ ਆ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਆ, ਪਰ ਸਾਡੀਆਂ ਜਿਹੜੀਆਂ ਗੱਲਾਂ ਦਾ ਤੁਸੀਂ ਸਾਨੂੰ ਵਕੀਲ ਸਾਹਿਬਾਨ ਨੂੰ ਅਸ਼ੋਰ ਕਰਕੇ ਜਾਓ ਵੀ ਤੁਸੀਂ ਜਿੱਤ ਕੇ ਆਓਗੇ ਤੇ ਸਾਡੀ ਬਾਰ ਲਈ ਕੀ ਕਰੋਗੇ।
ਪਹਿਲੀਆਂ ਪਾਰਟੀਆਂ ਨੇ ਚਾਹੇ ਜੋ ਵੀ ਕੀਤਾ, ਪਰ ਸਾਡੀ ਪਾਰਟੀ ਦੀ ਕੋਸ਼ਿਸ਼ ਇਹ ਹੈ ਕਿ ਅਸੀਂ ਉਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਕਿਸੇ ਮਨੁੱਖ ਦੇ ਹੱਕਾਂ ਦਾ ਘਾਣ ਹੋਵੇ, ਕਿਸੇ ਦੇ ਕੋਈ ਹੱਕ ਖਾ ਲਵੇ, ਕਿਉਂਕਿ ਕਈ ਵਾਰੀ ਇਹ ਹੁੰਦਾ ਇੱਕ ਛੋਟਾ ਜਿਹਾ ਪਰਚਾ ਵੀ ਬੰਦੇ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ।
ਕੋਈ ਬੱਕਰੀਆਂ ਚਾਰਨ ਵਾਲੇ ਦੇ ਬੱਚਿਆਂ ਨੂੰ ਨੌਕਰੀ ਮਿਲੀ, ਕੋਈ ਜੂਸ ਦੀ ਰੇਹੜੀ ਵਾਲੇ ਨੂੰ ਦੇ ਬੱਚਿਆਂ ਨੂੰ ਨੌਕਰੀ ਮਿਲੀ, ਕੋਈ ਖੇਤ ਮਜ਼ਦੂਰ ਦੇ ਬੱਚਿਆਂ ਨੂੰ ਨੌਕਰੀ ਮਿਲੀ। ਇਹ ਪਹਿਲੀ ਵਾਰ ਹੋਇਆ ਜਦੋਂ ਜਨ ਸਭਾਵਾਂ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਐਮ ਐਲ ਏ ਸਾਹਿਬ ਨੂੰ ਹੱਥ ਖੜਾ ਕਰਕੇ ਕਹਿੰਦੇ ਮੈਂ ਬੋਲਣਾ ਹੈ, ਤੁਸੀਂ ਜਿਹੜੇ ਕੰਮ ਕੀਤੇ ਆ ਉਹ ਘੱਟ ਦੱਸੇ ਆ, ਤੁਸੀਂ ਦੋ ਤਿੰਨ ਕੰਮ ਸਾਡੇ ਪਿੰਡ 'ਚ ਹੋਰ ਵੀ ਕੀਤੇ ਆ।
ਜੋ ਮੇਰੇ ਲਫ਼ਜ਼ ਆ, ਜੋ ਮੇਰੇ ਵਿਚਾਰ ਹੈ, ਇਹ ਮੇਰੇ ਇਕੱਲੇ ਦੇ ਵਿਚਾਰ ਨਹੀਂ, ਇਹ ਸਮੂਹ ਬਾਰ ਐਸੋਸੀਏਸ਼ਨ ਦੇ ਵਿਚਾਰ ਹੈ। ਇਹਨਾਂ ਦਾ ਜਰੀਆ ਮੈਂ ਆ, ਕਿਉਂਕਿ ਮੈਨੂੰ ਇਹਨਾਂ ਨੇ ਇੰਨਾ ਕੁ ਮਾਣ ਬਖਸ਼ਿਆ, ਪੰਜਾਬ ਦੇ ਵਿੱਚੋਂ ਸਭ ਤੋਂ ਛੋਟੀ ਉਮਰ ਦਾ ਇਹਨਾਂ ਨੇ ਪ੍ਰਧਾਨ ਬਣਾਇਆ। ਪਰ ਮੇਰੇ ਵੀ ਇਹਨਾਂ ਪ੍ਰਤੀ ਕੁਛ ਜਿਹੜੇ ਹੈਗੇ ਆ ਅਹਿਸਾਨ ਹੈ ਜਿਹੜੇ ਇਹਨਾਂ ਦੇ, ਉਹ ਮੈਂ ਉਤਾਰਨੇ ਆ। ਮੇਰੀਆਂ ਦੋ ਚਾਰ ਬੇਨਤੀਆਂ ਜੀ, ਥੋੜ੍ਹਾ ਜਿਹਾ ਉਹਨਾਂ ਬੇਨਤੀਆਂ ਤੇ ਗੌਰ ਕਰਿਓ ਜੀ। ਜ਼ਿਲ੍ਹਾ ਕਚਹਿਰੀ Faridkot ਦੇ ਟੋਟਲ ਗਿਆਰਾਂ ਸੌ ਮੈਂਬਰ ਸਾਹਿਬਾਨ ਨੂੰ ਇਸ ਬਾਰ ਐਸੋਸੀਏਸ਼ਨ Faridkot ਨੇ ਪੰਜ ਐਮ ਐਲ ਏ ਦਿੱਤੇ ਆ ਜੀ, ਜੋ ਕਿ ਇੱਕ ਬਹੁਤ ਵੱਡੀ ਗੱਲ ਆ। ਪਰ ਮੇਰੀਆਂ ਕੁਛ ਜਿਹੜੀਆਂ ਗੱਲਾਂ ਉਹ ਹੋ ਸਕਦਾ ਕਿਸੇ ਬੰਦੇ ਨੂੰ ਪਰਸਨਲ ਮੇਰੀਆਂ ਹਿੱਟ ਕਰਨ, ਪਰ ਮੈਂ ਉਹਦੇ ਲਈ ਬਾਰ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਤੋਂ ਪਹਿਲਾਂ ਮਾਫੀ ਮੰਗੂੰਗਾ ਉਹਨਾਂ ਤੋਂ, ਕਿਉਂਕਿ ਕਿਸੇ ਨੂੰ ਕਈ ਵਾਰੀ ਕਿਸੇ ਦਾ ਨਿੱਜੀ ਜਿਹੜਾ ਹੁੰਦਾ ਰਸੂਖ ਕਿਸੇ ਹਰੇਕ ਪਾਰਟੀ ਨਾਲ ਹੁੰਦੇ ਆ। ਇੱਥੇ ਜਿਹੜੇ ਬਾਰ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਆ, ਸਾਰਿਆਂ ਦਾ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਨਾਲ ਕੋਈ ਨਾ ਕਿਸੇ ਸਿੱਧੇ ਢੰਗ ਨਾਲ, ਟੇਢੇ ਢੰਗ ਨਾਲ ਕੋਈ ਨਾ ਕੋਈ ਜਾਣ ਪਛਾਣ ਹੁੰਦੀ ਹੈ, ਤੇ ਅਸੀਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦਾ ਬਹੁਤ ਸਤਿਕਾਰ ਕਰਦੇ ਹਾਂ।
ਜੋ ਵੀ ਨੁਮਾਇੰਦਾ ਇੱਥੇ ਆਇਆ, ਅਸੀਂ ਉਹਨਾਂ ਦਾ ਸਤਿਕਾਰ ਕੀਤਾ, ਕਰਦੇ ਰਵਾਂਗੇ ਹਮੇਸ਼ਾ। ਇਹ ਜਿਹੜੀ ਬਾਰ ਦੀ ਸਾਡੀ ਪਰੰਪਰਾ ਉਵੇਂ ਜਾਰੀ ਰਹੂਗੀ। ਸਾਡੇ ਦਰਮਿਆਨ ਜਿਹੜੇ ਇਸ ਤੋਂ ਪਹਿਲਾਂ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਸੀਗੇ, ਉਹ ਵੀ ਸਾਡੇ ਦਰਮਿਆਨ ਆਏ ਸੀ, ਉਹਨਾਂ ਨੂੰ ਵੀ ਸਾਡੇ ਦੋ ਚਾਰ ਸਵਾਲ ਸੀਗੇ। ਇਹੀ ਸਵਾਲ ਮੇਰੇ ਤੁਹਾਡੀ ਸਮੁੱਚੀ ਲੀਡਰਸ਼ਿਪ ਨੂੰ ਆ। ਇੱਥੇ ਮੈਨੂੰ ਗਿਆਰਾਂ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਗਿਆਰਾਂ ਸਾਲ ਦੇ ਵਿੱਚ ਦੋ ਟਰਮ ਐਮਪੀ ਦੀਆਂ ਇਲੈਕਸ਼ਨ ਹੋਈਆਂ, ਤੀਜੀ ਟਰਮ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ। ਪਹਿਲਾਂ ਪ੍ਰੋਫੈਸਰ ਸਾਧੂ ਸਿੰਘ ਐਮਐਲਏ ਐਮਪੀ ਬਣੇ ਸੀ ਇੱਥੋਂ, ਉਹਨਾਂ ਦਾ ਸੁਪੁੱਤਰ ਰਾਜਪਾਲ, ਉਹ ਐਡਵੋਕੇਟ ਆ, ਬਾਰ ਐਸੋਸੀਏਸ਼ਨ Faridkot ਦਾ ਮੈਂਬਰ ਆ। ਪਰ ਇਹ ਜੋ ਮੇਰੀ ਗੱਲ ਆ, ਇਹ ਪਾਰਟੀ ਬਾਜੀ ਤੋਂ ਵੱਖਰੀ ਆ, ਪਰਿਵਾਰਵਾਦ ਤੋਂ ਵੱਖਰੀ ਆ। ਪ੍ਰੋਫੈਸਰ ਸਾਧੂ ਜੀ ਸਾਡੇ ਵਿਚਕਾਰ ਆਏ ਸੀ, ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ ਵੀ ਅਸੀਂ ਪੰਜ ਲੱਖ ਰੁਪਈਆ ਬਾਰ ਐਸੋਸੀਏਸ਼ਨ ਨੂੰ ਦੇਵਾਂਗੇ। ਉਹਨਾਂ ਦੀ ਖੁੱਲ੍ਹ ਕੇ ਬਾਰ ਐਸੋਸੀਏਸ਼ਨ ਨੇ ਸਪੋਰਟ ਕੀਤੀ, ਪਰ ਅੱਜ ਤੱਕ ਉਹ ਪੰਜ ਲੱਖ ਰੁਪਈਆ ਸਾਡੇ ਕੋਲ ਨਹੀਂ ਆਇਆ। ਜੇ ਕੋਈ ਆਇਆ ਤਾਂ ਵੀਰ ਬਣੇ ਮੈਨੂੰ ਦੱਸ ਦਿਓ, ਜਿੱਥੇ ਵੀ ਮੈਂ ਗਲਤ ਹੋਇਆ ਕੋਈ ਵੀ ਆਪਣੇ ਬਾਰ ਦਾ ਮੈਂਬਰ ਸਾਹਿਬਾਨ ਮੈਨੂੰ ਰੋਕ ਸਕਦਾ, ਸੀਨੀਅਰ। ਇਸ ਗੱਲ ਦਾ ਮੇਰੀ ਦੋ ਮਿੰਟ ਮੇਰੀ ਬੇਨਤੀ ਸੁਣ ਲਓ। ਉਸ ਤੋਂ ਬਾਅਦ ਮਸਦੀਕ ਜੀ ਐਮਪੀ ਸਾਹਿਬ ਬਣੇ, ਉਹਨਾਂ ਦੇ ਜਿਹੜੇ ਜਵਾਈ ਆ ਸੂਰਜ ਭਾਰਦਵਾਜ ਜੀ, ਉਹ ਬੜੇ ਬੜੇ ਸਤਿਕਾਰਯੋਗ ਆ ਭਰਾ ਮੇਰੇ। ਮੈਂ ਇਲੈਕਸ਼ਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਅਪੀਲ ਕੀਤੀ, ਮੈਂ ਕਿਹਾ ਬਾਈ ਜੀ ਸਾਡੀ ਬਾਰ ਐਸੋਸੀਏਸ਼ਨ ਨੂੰ ਫੰਡਸ ਚਾਹੀਦੇ ਨੇ, ਪਰ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਸੀ, ਉਹ ਕਹਿੰਦੇ ਸਾਡੇ ਕੋਲ ਫੰਡਸ ਹੈ ਨਹੀਂ। ਜੇਕਰ ਆਪਾਂ ਦੇਖੀਏ ਨਾਲ ਦੀਆਂ ਬਾਰ ਐਸੋਸੀਏਸ਼ਨ ਜਿੰਨੀਆਂ ਵੀ ਬਠਿੰਡੇ ਆ, ਫਿਰੋਜ਼ਪੁਰ ਆ, ਮੁਕਤਸਰ ਆ, ਤੁਹਾਡੇ ਨਿੱਜੀ ਰਿਸੋਰਸਸ ਤੁਹਾਡੇ ਕੋਲ ਹੈਗੇ ਆ, ਉੱਥੋਂ ਪੁੱਛਿਆ ਜਾਵੇ ਫਿਰੋਜ਼ਪੁਰ ਬਾਰ ਨੂੰ ਕਿੰਨੇ ਫੰਡਸ ਆਏ ਨੇ ਜਿਹੜੇ ਲੀਡਰ ਸਾਹਿਬਾਨ ਨੇ ਦਿੱਤੇ ਆ, ਐਮਪੀ ਸਾਹਿਬਾਨ ਨੇ ਦਿੱਤੇ ਆ, ਮੁਕਤਸਰ ਸਾਹਿਬਾਨ ਮੁਕਤਸਰ ਨੂੰ ਕਿੰਨੇ ਆਏ ਆ। ਜੇ ਆਪਾਂ ਗੱਲ ਕਰੀਏ ਬਠਿੰਡੇ ਦੀ, ਤਕਰੀਬਨ ਪੰਜ ਕਰੋੜ ਰੁਪਇਆ ਜਿਹੜਾ ਹੈਗਾ ਐਮਪੀ ਫੰਡ ਚੋਂ, ਐਮਐਲਏ ਫੰਡ ਚੋਂ ਪਿਛਲੇ ਸੱਤਾਂ ਅੱਠਾਂ ਸਾਲਾਂ ਦੇ ਵਿੱਚ ਆਇਆ। ਮੇਰਾ ਇੱਥੇ ਇਹ ਸਵਾਲ ਆ ਵੀ Faridkot ਬਾਰ ਐਸੋਸੀਏਸ਼ਨ ਨਾਲ ਵਿਤਕਰਾ ਕਿਉਂ? ਅਸੀਂ ਸਤਿਕਾਰ ਕਰਦੇ ਹਾਂ, ਹਮੇਸ਼ਾ ਕਰਦੇ ਰਵਾਂਗੇ। ਕਰਮਜੀਤ ਜੀ, ਮੇਰੀ ਇੱਕ ਬੇਨਤੀ ਹੋਰ ਆ ਜੀ, ਸਾਡੇ ਕੋਲੇ ਆਮ ਪਬਲਿਕ ਵੀ ਆਉਂਦੀ ਆ, ਸਾਡੇ ਕੋਲ ਚੰਗੇ ਬੰਦਿਆਂ ਨੇ ਵੀ ਆਉਣਾ, ਮਾੜੇ ਬੰਦਿਆਂ ਨੇ ਵੀ ਆਉਣਾ, ਸਾਡੇ ਕੋਲ ਆਫੀਸਰਸ ਨੇ ਵੀ ਆਉਣਾ, ਸਾਡੇ ਕੋਲ ਲੀਡਰ ਸਾਹਿਬਾਨ ਨੇ ਵੀ ਆਉਣਾ। ਅਸੀਂ ਹਰੇਕ ਬੰਦੇ ਦਾ ਸਤਿਕਾਰ ਕਰਦੇ ਹਾਂ ਕਿਉਂਕਿ ਸਾਡੀ ਰੋਜੀ ਰੋਟੀ ਵੀ ਉੱਥੋਂ ਚੱਲਦੀ ਹੈ। ਮੋਸਟਲੀ ਸੱਤਰ ਪਰਸੈਂਟ ਜਿਹੜੀ ਵੇਵ ਆ ਉਹ ਮੇਰੇ ਹਿਸਾਬ ਨਾਲ, ਬਾਕੀ ਜ਼ਿਆਦਾ ਤੁਹਾਨੂੰ ਪਤਾ ਹੋਊ ਕਿਉਂਕਿ ਰਾਜਨੀਤਿਕ ਬੰਦੇ ਬੈਠੇ ਆ, ਉਹ ਕਚਹਿਰੀਆਂ ਦੇ ਵਿੱਚੋਂ ਬਣਦੀ ਹੈ ਕਿਸੇ ਵੀ ਲੀਡਰ ਦੀ, ਕਿਉਂਕਿ ਸਾਡੇ ਕੋਲੇ ਕਲਾਇੰਟਸ ਆਉਂਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਫਲਾਨਾ ਬੰਦਾ ਚੰਗਾ, ਅਸੀਂ ਉਹਨਾਂ ਦੇ ਸੁਣਦੇ ਵੀ ਆ। ਸਾਡੀਆਂ ਇੱਛਾਵਾਂ ਤੁਹਾਡੇ ਨਾਲ ਆ, ਸ਼ੁਭ ਇੱਛਾਵਾਂ, ਤੁਸੀਂ ਜਿੱਤ ਕੇ ਆਓ, ਬਾਰ ਦੇ ਕੰਮ ਕਰੋ। ਪਰ ਅੱਜ ਤੱਕ ਮੈਂ ਗਿਆਰਾਂ ਸਾਲ ਹੋ ਗਏ ਸਾਨੂੰ ਕਿਸੇ ਐਮਪੀ ਵੱਲੋਂ ਫੰਡ ਨਹੀਂ ਆਇਆ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਵੀ ਤੁਸੀਂ ਜਿੱਤ ਕੇ ਆਓ। ਇੱਥੇ ਜੇ ਅਸੀਂ ਮੋਗਾ ਬਾਰ ਐਸੋਸੀਏਸ਼ਨ ਦੀ ਗੱਲ ਕਰੀਏ, ਪੰਜ ਲੱਖ ਰੁਪਈਆ ਮੋਗਾ ਬਾਰ ਐਸੋਸੀਏਸ਼ਨ ਨੂੰ ਵੀ ਹੁਣ ਜਿਹੜਾ ਪਿੱਛੇ ਦਿੱਤਾ ਗਿਆ। ਪਰ ਮੈਨੂੰ ਲੱਗਦਾ ਤਕਰੀਬਨ ਸਵਾ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਪਰ ਮੈਨੂੰ ਨਹੀਂ ਲੱਗਦਾ ਇੱਕ ਰੁਪਈਆ ਵੀ ਆਪਣੀ ਬਾਰ ਐਸੋਸੀਏਸ਼ਨ ਨੂੰ ਆਇਆ। ਇਹ ਸਾਡੇ ਸਾਡੇ ਦਿਲ ਦੀਆਂ ਗੱਲਾਂ ਜੀ, ਤੁਹਾਡਾ ਸਤਿਕਾਰ ਆ, ਤੁਹਾਡੇ ਨੁਮਾਇੰਦੇ ਤੁਹਾਡੇ ਨਾਲ ਆਏ ਆ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਆ, ਪਰ ਸਾਡੀਆਂ ਜਿਹੜੀਆਂ ਗੱਲਾਂ ਦਾ ਤੁਸੀਂ ਸਾਨੂੰ ਵਕੀਲ ਸਾਹਿਬਾਨ ਨੂੰ ਇੰਸ਼ੋਰ ਕਰਕੇ ਜਾਓ ਵੀ ਤੁਸੀਂ ਜਿੱਤ ਕੇ ਆਓਗੇ ਤੇ ਸਾਡੀ ਬਾਰ ਲਈ ਕੀ ਕਰੋਗੇ। ਦੂਜੀ ਗੱਲ ਜੀ, ਹੁਣ ਬਹੁਤ ਵੱਡੀ ਸਮੱਸਿਆ ਸੀ ਪਾਣੀ ਦੀ। ਸਾਡੇ ਕੋਲ ਪੀਣ ਨੂੰ ਪਾਣੀ ਹੈ ਨਹੀਂ ਸੀ ਇੱਥੇ, ਨਾ ਲਿਟੀਗੈਂਟਸ ਵਾਸਤੇ, ਨਾ ਐਡਵੋਕੇਟਸ ਵਾਸਤੇ, ਨਾ ਆਮ ਪਬਲਿਕ ਵਾਸਤੇ, ਨਾ ਜੋ ਕਿ ਜਿਹੜੇ ਅੰਦਰ ਮੁਲਾਜ਼ਮ ਰੱਖੇ ਉਹਨਾਂ ਵਾਸਤੇ ਵੀ ਪਾਣੀ ਨਹੀਂ ਸੀ। ਅਸੀਂ ਬਹੁਤ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕੀਤੀ, ਫਿਰ ਅਖੀਰ ਤੇ ਬਾਬਾ ਫਰੀਦ ਸੰਸਥਾ ਨੇ ਸਾਡੇ ਜਿਹੜਾ ਹੈਗਾ ਆਰ ਓ ਦਾ ਪਾਣੀ ਲਵਾਇਆ, ਪਰ ਹਜੇ ਤੱਕ ਸਾਡਾ ਪਾਣੀ ਚੱਲਿਆ ਨਹੀਂ। ਕੋਈ ਵਕੀਲ ਕਿੱਥੋਂ ਪਾਣੀ ਲੈ ਕੇ ਆਉਂਦਾ, ਕੋਈ ਮੁੰਸ਼ੀ ਕਿੱਥੋਂ ਪਾਣੀ ਲੈ ਕੇ ਆਉਂਦਾ। ਇਹ ਬਹੁਤ ਵੱਡੀ ਸਮੱਸਿਆ ਸੀ। ਜਦੋਂ ਤੁਸੀਂ ਚੁਣੇ ਜਾਂਦੇ ਨੁਮਾਇੰਦੋ, ਸਾਡੀ ਇਹੀ ਆਸ ਆ ਵੀ ਜਿਹੜੀ ਵੇਵ Faridkot ਕਚਹਿਰੀ ਚੋਂ ਬਣਨੀ ਆ, ਇਹਨੂੰ ਤੁਸੀਂ ਅਣਗੌਲਿਆ ਕਰਦੇ ਹੋ। ਇਹ ਸਾਨੂੰ ਇਹ ਗੱਲਾਂ ਕਿਸੇ ਵੀ ਵਕੀਲ ਨੂੰ ਬਰਦਾਸ਼ਤ ਨਹੀਂ ਹੁੰਦੀਆਂ।
ਹੁਣ ਕੀ ਹੋਇਆ ਜੀ, ਦੋ ਹਜ਼ਾਰ ਵੀਹ ਦੇ ਵਿੱਚ, ਦਸੰਬਰ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਇੱਕ ਅਮੈਂਡਮੈਂਟ ਕਰਕੇ ਜਿਹੜਾ ਵੀ ਕੰਮ ਕਮਿਸ਼ਨਰ ਡਿਵੀਜ਼ਨ ਦਾ ਸੀਗਾ Faridkot, ਜਿਹਦੇ ਵਿੱਚ ਕਿ ਬਠਿੰਡਾ ਤੇ ਮਾਨਸਾ ਡਿਸਟ੍ਰਿਕਟ ਜਿਹੜੇ ਆਉਂਦੇ ਹੈਗੇ ਆ, ਉਹ ਸਾਰਾ ਕੰਮ ਇੱਥੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਭੇਜ ਦਿੱਤਾ ਗਿਆ ਜੀ। ਇਸ ਦੇ ਰਿਗਾਰਡਿੰਗ ਸਾਡੀ ਬਾਰ ਜੀ ਕਾਫੀ ਵਾਰ ਰੈਵਨਿਊ ਮਿਨਿਸਟਰ ਨੂੰ, ਅਸੀਂ ਕਾਂਗੜ ਸਾਹਿਬ ਨੂੰ ਪਰਸਨਲੀ ਮਿਲੇ ਆ, ਅਸੀਂ ਉਸ ਤੋਂ ਪਹਿਲਾਂ ਮੈਡਮ ਸੀ ਰੈਵਨਿਊ ਮਿਨਿਸਟਰ ਕਾਂਗਰਸ ਦੇ ਵਿੱਚ, ਉਹਨਾਂ ਨੂੰ ਵੀ ਮਿਲੇ ਆ। ਉਸ ਤੋਂ ਇਲਾਵਾ ਅਸੀਂ ਜਿੰਪਾ ਸਾਹਿਬ ਨੂੰ ਮਿਲੇ ਆ ਦੋ ਵਾਰੀ, ਇੱਕ ਵਾਰੀ ਫਿਰੋਜ਼ਪੁਰ ਜਾ ਕੇ, ਇੱਕ ਵਾਰੀ ਹੁਸ਼ਿਆਰਪੁਰ। ਇਸ ਤੋਂ ਇਲਾਵਾ ਅਸੀਂ ਐਫ ਸੀ ਆਰ ਸਾਹਿਬ ਨੂੰ ਕਈ ਵਾਰੀ ਮਿਲੇ ਆ, ਕੁਲਤਾਰ ਸੰਧਵਾਂ ਜੀ ਨੂੰ ਅਸੀਂ ਮੰਗ ਪੱਤਰ ਆਪਦੇ ਕਾਫੀ ਦਿੱਤੇ ਆ, ਸੇਖੋਂ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ ਆ। ਅਸੀਂ ਇਹਦੇ ਰਿਗਾਰਡਿੰਗ ਅਸੀਂ ਕਾਫੀ ਐਫਰਟਸ ਕੀਤੀਆਂ ਔਰ ਅਸੀਂ ਸਾਡੀ ਬਾਰ ਸਮੂਹ ਬਾਰ ਇਹੀ ਚਾਹੁੰਦੀ ਹੈ ਵੀ ਜਿਹੜਾ ਕਿ ਇਹ ਅਮੈਂਡਮੈਂਟ ਕੀਤੀ ਗਈ ਹੈ, ਅਮੈਂਡਮੈਂਟ ਕਰਕੇ ਜਿਹੜਾ Faridkot ਡਿਵੀਜ਼ਨ ਦਾ ਕੰਮ ਸਾਰਾ ਚੰਡੀਗੜ੍ਹ ਚਲਾ ਗਿਆ, ਇਹਦੇ ਵਾਸਤੇ ਵਕੀਲਾਂ ਨੂੰ ਤਾਂ ਚਲੋ ਦਿੱਕਤ ਹੈਗੀ ਹੈਗੀ, ਨਾਲ ਆਮ ਲਿਟੀਗੈਂਟਸ ਨੂੰ ਬਹੁਤ ਦਿੱਕਤ ਹੈ, ਕਿਉਂਕਿ ਇੱਕ Faridkot ਦੇ ਕੋਈ ਐਸਡੀਐਮ ਦਾ ਜਾਂ ਡੀਸੀ ਸਾਹਿਬ ਦਾ ਕੋਈ ਆਰਡਰ ਹੈ, ਉਹਦੀ ਅਪੀਲ ਹੈ ਜਿਹੜੀ ਉਹ ਕਮਿਸ਼ਨਰ ਡਿਵੀਜ਼ਨ ਦੇ ਵਿੱਚ ਆਉਂਦੀ ਹੈ। ਕਿੱਥੇ ਤਾਂ ਲੋਕਲ ਹੀ ਉਹ ਕੰਮ ਚੱਲ ਜਾਣਾ, ਐਡਵੋਕੇਟ ਨੇ ਲੋਕਲ ਕੰਮ ਕਰਨਾ, ਕਿੱਥੇ ਲਿਟੀਗੈਂਟਸ ਨੂੰ ਉਹਦੇ ਰਿਗਾਰਡਿੰਗ ਚੰਡੀਗੜ੍ਹ ਜਾਣਾ ਪੈਂਦਾ ਜੀ।
ਕਿਉਂਕਿ ਜੋ ਕੰਮ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਦੋ ਸਾਲਾਂ ਵਿੱਚ ਕਰ ਵਿਖਾਏ, ਉਹ ਅੱਜ ਤੱਕ ਸੱਤਰ ਸਾਲਾਂ ਦੀਆਂ ਸਰਕਾਰਾਂ ਨੇ ਨਹੀਂ ਕੀਤੇ ਹੋਣੇ। ਚਾਹੇ ਉਹ ਨੌਕਰੀਆਂ ਦੀ ਗੱਲ ਲਾ ਲਓ, ਕਿਸੇ ਵੀ ਜਿਹਨੂੰ ਵੀ ਨੌਕਰੀ ਮਿਲੀ, ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਮੈਂ ਸਿਫਾਰਸ਼ ਨਾਲ ਨੌਕਰੀ ਲਈ ਹੈ ਜਾਂ ਮੈਂ ਪੈਸੇ ਦੇ ਕੇ ਲਈ ਹੈ। ਘਰ ਬੈਠੇ ਨੂੰ ਨੌਕਰੀਆਂ ਮਿਲੀਆਂ, ਨੌਕਰੀਆਂ ਉਹਨਾਂ ਨੂੰ ਮਿਲੀਆਂ ਜਿਹੜੇ ਕਾਬਲ ਉਮੀਦਵਾਰ ਸੀ, ਜਿਨ੍ਹਾਂ ਦਾ ਸੱਚੀ ਹੱਕ ਬਣਦਾ ਸੀ, ਜਿਨ੍ਹਾਂ ਨੇ ਦਿਨ ਰਾਤ ਪੜ੍ਹ ਕੇ ਆਪਣੀਆਂ ਅੱਖਾਂ ਗਾਲੀਆਂ। ਕੋਈ ਬੱਕਰੀਆਂ ਚਾਰਨ ਵਾਲੇ ਦੇ ਬੱਚਿਆਂ ਨੂੰ ਨੌਕਰੀ ਮਿਲੀ, ਕੋਈ ਜੂਸ ਦੀ ਰੇਹੜੀ ਵਾਲੇ ਨੂੰ ਦੇ ਬੱਚਿਆਂ ਨੂੰ ਨੌਕਰੀ ਮਿਲੀ, ਕੋਈ ਖੇਤ ਮਜ਼ਦੂਰ ਦੇ ਬੱਚਿਆਂ ਨੂੰ ਨੌਕਰੀ ਮਿਲੀ। ਇਹ ਪਹਿਲੀ ਵਾਰ ਹੋਇਆ ਜਦੋਂ ਜਨ ਸਭਾਵਾਂ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਐਮ ਐਲ ਏ ਸਾਹਿਬ ਨੂੰ ਹੱਥ ਖੜਾ ਕਰਕੇ ਕਹਿੰਦੇ ਮੈਂ ਬੋਲਣਾ ਹੈ, ਤੁਸੀਂ ਜਿਹੜੇ ਕੰਮ ਕੀਤੇ ਆ ਉਹ ਘੱਟ ਦੱਸੇ ਆ, ਤੁਸੀਂ ਦੋ ਤਿੰਨ ਕੰਮ ਸਾਡੇ ਪਿੰਡ 'ਚ ਹੋਰ ਵੀ ਕੀਤੇ ਆ। ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਵੀ ਕਿਸੇ ਸਰਕਾਰ ਦੇ ਸਿਰਫ ਦੋ ਸਾਲਾਂ ਦੀ ਕਾਰਗੁਜ਼ਾਰੀ ਇੰਨੀ ਵਧੀਆ ਹੋਵੇ। ਬਿਜਲੀ ਦੇ ਬਿੱਲ ਲਾ ਲਓ, ਆਮ ਗਰੀਬ ਪਰਿਵਾਰਾਂ ਨੂੰ ਬੜਾ ਫਾਇਦਾ ਹੋਇਆ, ਜਿਹਦਾ ਛੇ ਸੌ ਯੂਨਿਟ ਇੱਕ ਬਿੱਲ ਪਿੱਛੇ ਮਾਫ ਹੈ। ਬਹੁਤ ਕਬੀਲਦਾਰੀ ਚਲਾਉਣੀ ਔਖੀ ਹੁੰਦੀ ਹੈ ਗਰੀਬ ਬੰਦੇ ਨੂੰ, ਤੇ ਜਿਹਨੂੰ ਛੇ ਹਜ਼ਾਰ ਸਮਝੋ ਉਹਨਾਂ ਦੇ ਖਾਤੇ 'ਚ ਪੈ ਰਿਹਾ ਹੈ। ਕਿਸਾਨਾਂ ਨੂੰ ਬਿਜਲੀ, ਕਿਉਂਕਿ ਪਹਿਲਾਂ ਸਰਕਾਰਾਂ ਕਦੇ ਡੇਢ ਵਜੇ ਆ ਗਈ ਘੰਟਾ ਬਿਜਲੀ, ਕਦੇ ਤਿੰਨ ਵਜੇ ਆ ਗਈ, ਕਿਸ਼ਤਾਂ 'ਚ ਬਿਜਲੀ ਦਿੰਦੇ ਸੀ, ਉਹ ਵੀ ਰਾਤ ਨੂੰ ਨਾ ਬੰਦਾ ਸੌਣ ਜੋਗਾ ਨਾ ਜਾਗਣ ਜੋਗਾ। ਤੇ ਹੁਣ ਦੋ ਸਾਲਾਂ ਤੋਂ ਕਿਸਾਨ ਭਰਾ ਵੀ ਸਾਡੇ ਦਿਨੇ ਦਿਨੇ ਆਪਣੀਆਂ ਫਸਲਾਂ ਨੂੰ ਪਾਣੀ ਦੇ ਕੇ ਰਾਤ ਨੂੰ ਸੁੱਖ ਚੈਨ ਦੀ ਨੀਂਦ ਆਪਣੇ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਪੈਂਦੇ ਆ। ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਕਿਉਂਕਿ ਜਿਹੜਾ Faridkot ਕੌਂਸਟੀਚੁਐਂਸੀ ਹੈ ਸਾਰੀ ਖੇਤੀ ਦੇ ਆਧਾਰਿਤ ਹੈ, ਮੁੱਖ ਕਿੱਤਾ ਖੇਤੀ ਹੈ, ਖੇਤੀ ਦੇ ਡਿਪੈਂਡੈਂਟ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲਿਆਂਦੀ ਜਾਵੇ, ਜਿਹਦੇ ਨਾਲ ਸਾਡੇ ਕਿਸਾਨ ਭਰਾਵਾਂ ਨੂੰ ਵੀ ਫਾਇਦਾ, ਮਜ਼ਦੂਰ ਭਰਾਵਾਂ ਨੂੰ ਵੀ ਫਾਇਦਾ, ਛੋਟੇ ਦੁਕਾਨਦਾਰਾਂ ਨੂੰ ਵੀ ਫਾਇਦਾ ਤੇ ਕਾਰੋਬਾਰੀਆਂ ਨੂੰ ਵੀ ਫਾਇਦਾ। ਇੱਕ ਹੋਰ ਅਸੀਂ ਚਾਹੁੰਦੇ ਹਾਂ ਕੋਈ ਸਕਿੱਲ ਡਿਵੈਲਪਮੈਂਟ ਯੂਨੀਵਰਸਿਟੀ ਜਾਂ ਸਕਿੱਲ ਸੈਂਟਰ ਇੱਥੇ ਖੋਲ੍ਹੇ ਜਾਣ ਹਰ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ, ਜਿਹਦੇ ਨਾਲ ਬੱਚਿਆਂ ਨੂੰ ਹੱਥਾਂ ਦਾ ਹੁਨਰ ਸਿਖਾਇਆ ਜਾਵੇ। ਤੁਸੀਂ ਦੇਖਿਆ ਹੋਊਗਾ, ਤੁਸੀਂ ਸਾਰੇ ਸਿਆਣੇ ਬੈਠੇ ਹੋ, ਪੜ੍ਹੀ ਲਿਖੀ ਜਮਾਤ ਹੈ ਸਾਰੀ, ਜਿਹੜਾ ਬੰਦਾ ਹੱਥਾਂ ਦਾ ਕੰਮ ਜਾਣਦਾ ਉਹ ਮੈਂ ਦੁਨੀਆ ਤੇ ਕਦੇ ਭੁੱਖਾ ਮਰਦਾ ਨਹੀਂ ਦੇਖਿਆ। ਜਿਹੜੇ ਬੰਦੇ ਦਾਤੀਆਂ ਬਣਾਉਣ ਵਾਲੇ ਸੀ, ਖੁਰਪੇ ਬਣਾਉਣ ਵਾਲੇ ਸੀ, ਕਹੀਆਂ ਬਣਾਉਣ ਵਾਲੇ ਸੀ, ਅੱਜ ਉਹ ਬੰਦੇ ਕੰਬਾਈਨਾਂ ਬਣਾ ਰਹੇ ਆ, ਟਰੈਕਟਰ ਬਣਾ ਰਹੇ ਆ, ਵੱਡੀਆਂ ਵੱਡੀਆਂ ਫੈਕਟਰੀਆਂ ਬਣਾ ਰਹੀਆਂ। ਉਹਨਾਂ ਦਾ ਕੀ ਕਾਰਨ ਸੀ? ਉਹਨਾਂ ਕੋਲੇ ਹੱਥਾਂ ਦੀ ਮਿਹਨਤ ਸੀ, ਹੱਥਾਂ ਦਾ ਹੁਨਰ ਸੀ। ਔਰ ਇਹੋ ਜਿਹੇ ਸਕਿੱਲ ਪੈਦਾ ਕਰਾਂਗੇ ਬੱਚਿਆਂ ਦੇ ਵਿੱਚ ਕਿ ਉਹ ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ ਪੰਜ, ਸੱਤ, ਦਸ, ਵੀਹ ਬੰਦਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਨ। ਇਹ ਸਾਡਾ ਸੁਪਨਾ ਹੈ। ਔਰ ਇੱਕ ਜਿਹੜਾ ਸਭ ਤੋਂ ਜਿਹੜਾ ਮੇਰੀ ਦਿਲੀ ਖਾਹਿਸ਼ ਹੈ ਕਿ Faridkot ਕੌਂਸਟੀਚੁਐਂਸੀ ਨੂੰ ਹਰਿਆ ਭਰਿਆ ਬਣਾਉਣਾ ਹੈ। ਜਦੋਂ ਕੋਈ Faridkot ਦੇ ਵਿੱਚ ਬਾਹਰਲਾ ਬੰਦਾ ਐਂਟਰ ਕਰੇ ਤਾਂ ਪਤਾ ਚੱਲੇ ਵੀ ਬਾਬਾ ਫਰੀਦ ਦੀ ਧਰਤੀ ਤੇ ਆਇਆ, ਤਾਂ ਉਹਨਾਂ ਨੂੰ ਸਕੂਨ ਮਿਲੇ ਹੋਰ ਵੀ।
ਜੇਕਰ ਦੇਸ਼ ਦੇ ਅੰਦਰ ਕੁਝ ਬਚਿਆ ਹੋਇਆ ਤਾਂ ਉਹ ਸਾਡੀਆਂ ਕੋਰਟਾਂ ਦੇ ਜਾਂ ਸਾਡੇ ਵਕੀਲਾਂ ਦੇ ਯਤਨਾਂ ਸਦਕੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਚਾਹੇ ਪੋਲੀਟਿਕਸ ਦਾ ਨਿਘਾਰ ਸੀ, ਚਾਹੇ ਕਰਪਸ਼ਨ ਦਾ ਨਿਘਾਰ ਸੀ, ਔਰ ਕਿਤੇ ਨਾ ਕਿਤੇ ਅਖੀਰ ਤੇ ਆ ਕੇ ਸਾਨੂੰ ਅਦਾਲਤਾਂ ਦਾ ਸਹਾਰਾ ਲੈ ਕੇ ਅਦਾਲਤਾਂ ਦੇ ਵਿੱਚ ਜਿਹੜਾ ਉਹ ਆਪਦੀ ਚਾਰਾਜੋਈ ਕਰਦੇ, ਔਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦਿਵਾਉਂਦੇ ਜਿਹਨੂੰ ਕਿਤੋਂ ਇਨਸਾਫ ਨਹੀਂ ਮਿਲਦਾ।
ਸੋ ਅੱਜ ਆਮ ਆਦਮੀ ਪਾਰਟੀ ਤੁਹਾਡੇ ਦਰ ਤੇ ਆਈ ਹੈ ਔਰ ਇਹ ਵਿਸ਼ਵਾਸ ਦਿਵਾਉਣ ਵਾਸਤੇ, ਕਿਉਂਕਿ ਪਹਿਲੀਆਂ ਪਾਰਟੀਆਂ ਨੇ ਚਾਹੇ ਜੋ ਵੀ ਕੀਤਾ, ਪਰ ਸਾਡੀ ਪਾਰਟੀ ਦੀ ਕੋਸ਼ਿਸ਼ ਇਹ ਹੈ ਕਿ ਅਸੀਂ ਉਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਕਿਸੇ ਮਨੁੱਖ ਦੇ ਹੱਕਾਂ ਦਾ ਘਾਣ ਹੋਵੇ, ਕਿਸੇ ਦੇ ਕੋਈ ਹੱਕ ਖਾ ਲਵੇ, ਕਿਉਂਕਿ ਕਈ ਵਾਰੀ ਇਹ ਹੁੰਦਾ ਇੱਕ ਛੋਟਾ ਜਿਹਾ ਪਰਚਾ ਵੀ ਬੰਦੇ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ, ਔਰ ਕਈ ਵਾਰ ਕਿਸੇ ਗਲਤ ਬੰਦੇ ਦੀ ਸਪੋਰਟ ਕੀਤੀ ਉਹ ਤੁਹਾਡਾ ਆਪਦਾ ਵੀ ਨੁਕਸਾਨ ਕਰ ਦਿੰਦੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਰਹੇ ਇੱਥੇ, ਡੀਐਸਪੀ ਦਵਿੰਦਰ ਸਿੰਘ ਬਾਬਾ ਜੀ ਰਹੇ ਆ, ਤਾਂ ਉਹ ਜਦੋਂ ਐਸਐਚਓ ਜਲੰਧਰ ਛਾਉਣੀ ਸੀ ਤਾਂ ਉਹਨਾਂ ਨੇ ਇੱਕ ਚੋਰ ਫੜਿਆ, ਤਾਂ ਚੋਰ ਦੀ ਸਿਫਾਰਿਸ਼ ਇੱਕ ਅਫਸਰ ਨੇ ਕੀਤੀ ਕਿ ਉਹਨੂੰ ਛੱਡ ਦਿਓ। ਤਾਂ ਜਦੋਂ ਉਹਨਾਂ ਨੇ ਉਹਦੀ ਚੋਰ ਦੀ ਪੁੱਛਗਿੱਛ ਕੀਤੀ ਤਾਂ ਜਿਹੜਾ ਅਫਸਰ ਉਹਨਾਂ ਨੂੰ ਕਹਿ ਰਿਹਾ ਸੀਗਾ ਕਿ ਇਹਨੂੰ ਛੱਡ ਦਿਓ, ਤੇ ਪੁੱਛਗਿੱਛ ਕੀਤੀ ਤਾਂ ਉਹ ਮੂੰਹ ਬੰਨ੍ਹ ਕੇ ਉਹਦਾ ਹੀ ਭਰਾ, ਜਿਹੜੇ ਭਰਾ ਦੇ ਕਹਿਣ ਤੇ ਉਹ ਚੋਰ ਨੂੰ ਛਡਾ ਰਿਹਾ ਸੀ, ਉਹਨਾਂ ਦੇ ਘਰੇ ਮੂੰਹ ਬੰਨ੍ਹ ਕੇ ਚੋਰੀ ਕੀਤੀ।